ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਸੰਗਤ ਜੀਓ, ਮੈਂ ਇਹ ਹਰ ਬਾਣੀ 31 ਅੱਸੂ ਸ਼ਹਿਨਸ਼ਾਹੀ ਸੰਮਤ 11, ਲਾਲ ਸਿੰਘ ਦੇ ਗ੍ਰਹਿ, ਪਿੰਡ ਸ਼ਾਹਪੁਰ, ਜ਼ਿਲ੍ਹਾ ਲੁਧਿਆਣਾ ਦੀ। ਆਓ ਬੜੇ ਪਿਆਰ ਨਾਲ ਆਪ ਨੇ ਸਰਵਣ ਕਰਨਾ। ਆਪਾਂ ਇਸ ਨੂੰ ਪੜ੍ਹੀਏ ਤੇ ਵਿਚਾਰੀਏ ਕਿ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਸਿੱਖਿਆ ਦਿੱਤੀ ਗਈ ਹੈ। ਧਰਨੀ ਕਹੇ ਬ੍ਰਹਮਿਆ ਵੇਖ ਲੈ ਆਪਣਾ ਬ੍ਰਹਮ, ਪਾਰ ਬ੍ਰਹਮ ਮਿਲਣ ਕੋਈ ਨਾ ਪਾਈਆ। ਆ ਧਰਨੀ ਕਹਿ ਰਹੀ ਹੈ ਵੀ ਐ ਬ੍ਰਹਮ ਵੇਖ ਲੈ, ਇੱਥੇ ਪਾਰ ਬ੍ਰਹਮ ਨੂੰ ਮਿਲਣ ਨਹੀਂ ਕੋਈ ਰਿਹਾ। ਕਿਉਂ ਨਹੀਂ ਮਿਲ ਰਿਹਾ? ਤਨ ਵਜੂਦਾਂ ਅੰਦਰ ਰਿਹਾ ਕੋਈ ਨਾ ਧਰਮ, ਧਰਮ ਦੀ ਧਾਰ ਨਜ਼ਰ ਕੋਈ ਨਾ ਆਈਆ। ਇਹਨਾਂ ਤਨ ਵਜੂਦਾਂ ਦੇ ਅੰਦਰ ਜਿਹੜਾ ਉਹ ਧਰਮ ਨਹੀਂ ਰਹਿ ਗਿਆ। ਕਿਉਂ? ਕਿਉਂਕਿ ਵਿਕਾਰਾਂ ਨੇ ਇਹਨਾਂ ਤਨ ਵਜੂਦਾਂ ਦੇ ਉੱਤੇ ਜ਼ਿਆਦਾ ਪ੍ਰਭਾਵ ਪਾ ਲਿਆ। ਔਰ ਜਦੋਂ ਵਿਕਾਰ ਹਾਵੀ ਹੋ ਜਾਂਦੇ ਆ ਤੇ ਸਾਨੂੰ ਧਰਮ ਤੋਂ ਬਾਹਰ ਲੈ ਜਾਂਦੇ ਆ। ਸਭ ਦੀ ਦ੍ਰਿਸ਼ਟੀ ਹੋ ਗਈ ਕੂੜ ਕੜਿਆਰੀ ਚਰਮ, ਚੰਮ ਦ੍ਰਿਸ਼ਟੀ ਸਕੇ ਨਾ ਕੋਈ ਬਦਲਾਈਆ। ਕਿਉਂਕਿ ਇਹ ਜਿਹੜੀ ਦ੍ਰਿਸ਼ਟੀ ਕਿਹੜੀ ਆ ਸਾਡੀ, ਉਹ ਕੂੜ ਦੇ ਵਿੱਚ ਚਲੇ ਗਈ। ਜਦ ਤੱਕ ਉਹ ਬਦਲ ਨਹੀਂ ਜਾਂਦੀ, ਤਦ ਤੱਕ ਅਸੀਂ ਉਸ ਧਰਮ ਦੀ ਸਮੀਖਿਆ ਨੂੰ ਸਮਝ ਹੀ ਨਹੀਂ ਸਕਦੇ। ਸੱਚੇ ਪਾਤਸ਼ਾਹ ਜੀ ਨੇ ਹਰਬਾਣੀ ਵਿੱਚ ਵੀ ਲਿਖਾਇਆ, ਮੈਂ ਪੜ੍ਹਿਆ। ਪਹਿਲਾਂ ਸਟਾਰਟਿੰਗ ਦੇ ਵਿੱਚ ਹੀ ਸੱਚੇ ਪਾਤਸ਼ਾਹ ਨੇ ਕਿਹਾ ਜੈਕਾਰੇ ਕਿੱਦਾਂ ਲਾਉਣੇ ਆ। ਜੈਕਾਰੇ ਜਦੋਂ ਲਾਉਣੇ ਆ, ਉਦੋਂ ਸਾਡੇ ਨੇਤਰ ਬੰਦ ਔਰ ਹੱਥ ਜੋੜੇ ਹੋਣੇ ਚਾਹੀਦੇ ਆ। ਨੇਤਰ ਬੰਦ ਦਾ ਮਤਲਬ ਕੀ ਆ? ਸੰਸਾਰ ਨਾਲੋਂ ਅਸੀਂ ਟੁੱਟਣਾ ਹੈ, ਬਾਹਰੀ ਦਿੱਖ ਨਹੀਂ ਕਰਨੀ। ਹੱਥ ਜੋੜ ਕੇ ਸਿਰ ਝੁਕਾਇਆ ਹੋਣਾ, ਉਹ ਅਦਬ ਤੇ ਸਤਿਕਾਰ ਨਾਲ ਕਰਨਾ। ਸੋ ਸੱਚੇ ਪਾਤਸ਼ਾਹ ਨੇ ਜੋ ਸਮਝਾਇਆ ਹੈ, ਉਹਨੂੰ ਅਸੀਂ ਆਪਣੇ ਉੱਤੇ ਲਾਗੂ ਕਰਕੇ ਚੱਲਣਾ।
ਹਰ ਹਿਰਦੇ ਅੰਦਰ ਵਸਿਆ ਭਰਮ, ਭਾਂਡਾ ਭਰਮ ਨਾ ਕੋਈ ਭਨਾਈਆ। ਹੱਕ ਦਾ ਕਰੇ ਕੋਈ ਨਾ ਕਰਮ, ਕਰਮ ਕਾਂਡ ਦੀ ਸਮਝ ਕੋਈ ਨਾ ਪਾਈਆ। ਕਿਉਂਕਿ ਹੱਕ ਦਾ ਕਰਮ ਨਹੀਂ ਕਰਦੇ। ਹੱਕ ਦਾ ਕਰਮ ਕਿਹੜਾ? ਉਹ ਸੱਚ ਦਾ ਕਰਮ ਹੈ, ਜਿਹਦੇ ਵਿੱਚ ਅਸੀਂ ਝੂਠ, ਝੂਠ, ਫਰੇਬ, ਚੁਗਲੀ, ਨਿੰਦਿਆ, ਈਰਖਾ ਉਹ ਨਹੀਂ ਕਰਨਾ। ਉਹ ਸੱਚ ਦਾ ਕਰਮ ਹੈ। ਨਿਗਾਹ ਮਾਰ ਲੈ ਵਰਨ ਬਰਨ, ਜਾਤੀ ਭਾਤੀ ਖੋਜ ਖਜਾਈਆ। ਮਾਨਵ ਮਾਨਵਾਂ ਨਾਲ ਲੜਨ, ਝਗੜਾ ਕਰੇ ਖਲਕ ਖੁਦਾਈਆ। ਮਾਨਵ ਮਾਨਵਾਂ ਦੇ ਨਾਲ ਹੀ ਲੜ ਰਿਹਾ, ਧਰਮਾਂ ਤੋਂ ਲੜ ਰਿਹਾ ਹੈ, ਲਾਲਚ ਤੋਂ ਲੜ ਰਿਹਾ ਹੈ, ਵਿਕਾਰਾਂ ਤੋਂ ਲੜ ਰਹੇ ਨੇ। ਆਤਮ ਪਰਮਾਤਮ ਢੋਲਾ ਮੂਲ ਨਾ ਪੜਨ, ਪਾਰ ਬ੍ਰਹਮ ਬ੍ਰਹਮ ਰੰਗ ਨਾ ਕੋਈ ਸਮਾਈਆ। ਜਿਹੜਾ ਢੋਲਾ ਉਹਨੇ ਸਾਨੂੰ ਆਤਮ ਪਰਮਾਤਮ ਦਾ ਦਿੱਤਾ ਸੀਗਾ, ਉਹ ਨਹੀਂ ਪੜ੍ਹਦੇ। ਕਿਉਂਕਿ ਜੇ ਆਤਮ ਪਰਮਾਤਮ ਦਾ ਢੋਲਾ ਅਸੀਂ ਪੜ੍ਹਨ ਲੱਗ ਜਾਈਏ, ਫਿਰ ਇਹ ਸਾਰੇ ਬਾਹਰੀ ਵਿਕਾਰ ਜਿਹੜੇ ਉਹ ਸਾਰੇ ਖਤਮ ਹੋ ਜਾਣਗੇ। ਤ੍ਰੈ ਗੁਣ ਮਾਇਆ ਵਿੱਚ ਸੜਨ, ਪੰਜ ਤੱਤ ਹੋਇਆ ਹਲਕਾਈਆ। ਕਿਉਂਕਿ ਤ੍ਰੈ ਗੁਣ ਮਾਇਆ ਨੇ ਅੰਦਰ ਜ਼ਿਆਦਾ ਪ੍ਰਭਾਵ ਪਾ ਲਿਆ। ਜਦੋਂ ਉਹਦਾ ਪ੍ਰਭਾਵ ਜ਼ਿਆਦਾ ਹੋ ਗਿਆ, ਫਿਰ ਅਸੀਂ ਪਰਮਾਤਮਾ ਦੇ ਰਾਹ ਤੋਂ ਪਾਸੇ ਹਟ ਗਏ। ਨਵ ਖੰਡ ਬਣਿਆ ਹੰਕਾਰੀ ਗੜਨ, ਹਉਮੈ ਹੰਗਤਾ ਨਾ ਕੋਈ ਮਿਟਾਈਆ। ਨੌ ਖੰਡ ਕਿਹੜੇ? ਸਾਰੀ ਸ੍ਰਿਸ਼ਟੀ। ਔਰ ਉਹ ਕੀ ਬਣ ਗਏ? ਸਾਰੇ ਹੰਕਾਰੀ ਹੋ ਗਏ। ਕਿਉਂਕਿ ਇੱਥੇ ਹਰ ਜੀਵ ਦੇ, ਹਰ ਮਨੁੱਖ ਦੇ ਅੰਦਰ ਇਹ ਪੈਦਾ ਹੋ ਗਿਆ ਕਿ ਜਿੰਨਾ ਮੈਂ ਸਿਆਣਾ ਵਾਂ, ਉਸ ਤੋਂ ਵੱਧ ਕੋਈ ਹੋਰ ਹੈ ਹੀ ਨਹੀਂ। ਔਰ ਜਦੋਂ ਇਹ ਹੰਕਾਰ ਦੀ ਫੂਕ ਸਾਡੇ ਵਿੱਚ ਆ ਗਈ, ਉਦੋਂ ਅਸੀਂ ਆਪਣਾ ਮਿਲਣ ਵੀ ਭੁੱਲ ਜਾਂਦੇ ਹਾਂ। ਨਵ ਖੰਡ ਬਣਿਆ ਹੰਕਾਰੀ ਗੜਨ, ਹਉਮੈ ਹੰਗਤਾ ਨਾ ਕੋਈ ਮਿਟਾਈਆ। ਤੂੰ ਨਿਰਗੁਣ ਧਾਰ ਕੇਸ ਦਾ ਫੜਿਆ ਲੜਨ, ਸੱਚ ਦੇ ਸਮਝਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਧਰਨੀ ਕਹੇ ਵਿਸ਼ਨੂੰ ਵਿਸ਼ਵ ਦਾ ਤੱਕ ਲੈ ਧਾਰ, ਬ੍ਰਹਮੰਡ ਖੰਡ ਧਿਆਨ ਲਗਾਈਆ। ਧਰਨੀ ਇਹ ਕਹਿ ਰਹੀ ਹੈ ਕਿ ਵਿਸ਼ਨੂੰ, ਤੂੰ ਇਹ ਬ੍ਰਹਮੰਡ ਖੰਡ ਤੇ ਸਾਰਾ ਵੇਖ ਲਾ, ਆਪਣੀ ਨਜ਼ਰ ਮਾਰ। ਧਰਮ ਦਾ ਰਿਹਾ ਨਾ ਤੇਰਾ ਭੰਡਾਰ, ਕਿਉਂ ਭੰਡਾਰੀ ਬੈਠਾ ਮੁਖ ਪਵਾਈਆ। ਜਿੱਥੇ ਧਰਮ ਦੀ ਧਾਰ ਨਹੀਂ ਰਹਿ ਜਾਏਗੀ, ਉੱਥੇ ਉਹ ਭੰਡਾਰੀ ਕਿਹੜਾ, ਪਰਮਾਤਮਾ ਅਕਾਲ ਪੁਰਖ, ਉਹ ਵੀ ਸਾਡੇ ਤੋਂ ਮੁਖ ਪਵਾ ਲਏਗਾ। ਮੇਰੇ ਉੱਤੇ ਰੋਵੇ ਸਾਰਾ ਸੰਸਾਰ, ਸੰਕਟ ਵਿੱਚ ਦੇ ਦੁਹਾਈਆ। ਖੁਸ਼ ਕੋਈ ਵੀ ਨਹੀਂ ਗਾ ਦੁਨੀਆ ਦੇ ਉੱਤੇ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਦੁਖੀ ਦੁਖੀ ਆ, ਕਿਸੇ ਨਾ ਕਿਸੇ ਗੱਲੋਂ ਜ਼ਰੂਰ ਦੁਖੀ ਆ। ਭੁੱਖਿਆਂ ਭੁੱਖ ਨਾ ਸਕੇ ਨਿਵਾਰ, ਤ੍ਰਿਸ਼ਨਾ ਤ੍ਰਿਪਤ ਨਾ ਕੋਇ ਕਰਾਈਆ। ਨਾ ਹੀ ਵਿਸ਼ਨੂੰ ਨੂੰ ਕਿਹਾ ਧਰਨੀ ਨੇ ਵੀ ਤੂੰ ਜਿੰਨਾ ਮਰਜ਼ੀ ਦੇ ਲਾ ਇਹਨਾਂ ਨੂੰ, ਪਰ ਇਹਨਾਂ ਦੀ ਭੁੱਖ ਨਹੀਂ ਜਾਂਦੀ। ਇੱਕ ਚੀਜ਼ ਪੂਰੀ ਕਰ ਦੇਂਗਾ, ਆਹ ਮੰਗ ਲਈ, ਉਹ ਤੋਂ ਅਗਲੀ ਤ੍ਰਿਸ਼ਨਾ ਖੜ੍ਹੀ ਹੋ ਜਾਏਗੀ। ਉਹ ਪੂਰੀ ਕਰ ਦੇਂਗਾ, ਉਹ ਤੋਂ ਅਗਲੀ ਤ੍ਰਿਸ਼ਨਾ ਖੜ੍ਹੀ ਹੋ ਜਾਊਗੀ। ਪਰ ਇਹ ਤ੍ਰਿਸ਼ਨਾ ਦੇ ਵਿੱਚ ਹੀ ਸਾਰੇ ਜਿਹੜੇ ਉਹ ਡੁੱਬੇ ਹੋਏ ਆ, ਸੈਟਿਸਫੈਕਸ਼ਨ ਕਿਤੇ ਹੈ ਹੀ ਨਹੀਂ। ਜਦ ਤੱਕ ਇਹ ਸੈਟਿਸਫੈਕਸ਼ਨ, ਸਾਡੀ ਤਸੱਲੀ ਨਹੀਂ ਆ ਜਾਂਦੀ, ਤਦ ਤੱਕ ਅਸੀਂ ਉਸ ਪਰਮਾਤਮਾ ਦੇ ਨਾਲ ਵੀ ਨਹੀਂ ਜੁੜ ਸਕਦੇ, ਕਿਉਂਕਿ ਉਹ ਤ੍ਰਿਸ਼ਨਾ ਦੇ ਵਿੱਚ ਹੀ ਡੁੱਬੇ ਰਹਾਂਗੇ। ਨਿਗਾਹ ਮਾਰ ਲੈ, ਮਾਰ ਲੈ ਜੇਰਜ ਖਾਣੀ ਹੋਈ ਖੁਆਰ, ਮਾਨਵ ਜਾਤੀ ਰੋਵੇ ਮਾਰੇ ਧਾਈਆ। ਕਿਉਂਕਿ ਤਸੱਲੀ ਤੇ ਹੈ ਹੀ ਨਹੀਂ, ਜਿਹਨੂੰ ਦੇਖ ਲਓ ਰੋਂਦਾ ਹੀ ਫਿਰਨ ਡਿਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਕੀ ਸੱਚ ਹੁਕਮ ਵਰਤਾਈਆ। ਧਰਨੀ ਕਹੇ ਸ਼ੰਕਰਾ ਮੇਰੇ ਉੱਤੇ ਮਾਰ ਲੈ ਝਾਕੀ, ਬਿਨ ਨੈਣਾ ਨੈਣ ਉਠਾਈਆ। ਚਾਰੋਂ ਕੁੰਟ ਤੱਕ ਅੰਧੇਰੀ ਰਾਤੀ, ਨੂਰੀ ਚੰਦ ਨਾ ਕੋਈ ਚਮਕਾਈਆ। ਇੱਥੇ ਹੁਣ ਧਰਨੀ ਕਹਿ ਰਹੀ ਆ ਵੀ ਸ਼ੰਕਰ, ਤੂੰ ਵੀ ਝਾਤੀ ਮਾਰ ਕੇ ਵੇਖ ਲਾ, ਪਰ ਕੀ ਆ ਇੱਥੇ? ਚਾਰੋਂ ਕੁੰਟ ਅੰਧੇਰੀ ਰਾਤ ਹੀ ਆ। ਅੰਧੇਰੀ ਰਾਤ ਕਿਹਨੂੰ ਜੇ ਕਿਹਾ ਜਾਂਦਾ? ਅਗਿਆਨਤਾ। ਤੇਰੇ ਨਾਂ ਦਾ ਗਿਆਨ ਕਿਸੇ ਦੇ ਕੋਲ ਨਹੀਂ ਹੈਗਾ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਕੀ ਸੱਚ ਹੁਕਮ ਵਰਤਾਈਆ। ਅੱਗੇ। ਹਰ ਹਿਰਦੇ ਅੰਦਰ ਮਨੁਆ ਕਰੇ ਬਦਮਵਾਸ਼ੀ, ਬਦੀ ਦਾ ਲੇਖਾ ਦਿੱਤਾ ਮੁਕਾਈਆ। ਜੇ ਤੂੰ ਸ਼ੰਭੂ ਵਸਣ ਹਾਰਾ ਉਤੇ ਕੈਲਾਸੀ, ਕਲਾ ਧਾਰੀ ਇੱਕ ਅਖਵਾਈਆ। ਧਰਨੀ ਕੀ ਚਾਹੁੰਦੀ ਆ? ਮੈਂ ਚਾਹੁੰਦੀ ਕੂੜ ਕੜਿਆਰ ਦਾ ਲੇਖਾ ਮੇਰੇ ਉੱਤੇ ਰਹੇ ਨਾ ਲਾਸ਼ੀ। ਤਨ ਵਜੂਦ ਨਜ਼ਰ ਕੋਈ ਨਾ ਆਈਆ। ਧਰਨੀ ਨੇ ਆਹੀ ਮੰਗ ਮੰਗ ਲਈ ਸ਼ੰਕਰ ਕੋਲੋਂ ਵੀ ਇੱਥੇ ਜਿੰਨੇ ਵੀ ਕੂੜ ਵਿਕਾਰ ਦਾ ਲੇਖਾ ਨਾ, ਉਹ ਲਾਸ਼ੀ ਰਹਿਣ ਹੀ ਨਾ ਦੇ। ਮੜ੍ਹੀਆਂ ਗੌਰਾਂ ਅੰਦਰ ਘਰ ਵਾਸੀ, ਵਾਸਤਾ ਦੀਨ ਦੁਨੀ ਨਾਲੋਂ ਤੁੜਾਈਆ। ਜਿੱਥੇ ਆਹ ਵਿਕਾਰ ਪਏ ਆ ਨਾ, ਇਹਨਾਂ ਦਾ ਦੀਨ ਦੁਨੀ ਦੇ ਨਾਲੋਂ ਨਾਤਾ ਹੀ ਖਤਮ ਕਰ ਦੇ। ਧਰਨੀ ਵੀ ਅੱਕ ਚੁੱਕੀ ਇਹਨਾਂ ਵਿਕਾਰਾਂ ਦੇ ਉੱਤੋਂ। ਜਿਨ੍ਹਾਂ ਦੇ ਅੰਦਰ ਭੁੱਲ ਗਿਆ ਪੁਰਖ ਅਵਿਨਾਸ਼ੀ, ਤਨ ਵਜੂਦ ਖਾਲੀ ਨਜ਼ਰੀ ਆਈਆ। ਜਿਨ੍ਹਾਂ ਦੇ ਅੰਦਰੋਂ ਪਰਮਾਤਮਾ ਭੁੱਲ ਗਿਆ, ਉਹ ਤਨ ਵਜੂਦ ਕੀ ਹੋ ਗਏ? ਖਾਲੀ ਹੋ ਗਏ। ਉਹ ਧਰਨੀ ਕਹਿੰਦੀ ਮੇਰੇ ਕੰਮ ਦੇ ਹੀ ਨਹੀਂ ਹੁਣ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਹਰ ਕਰਤਾ ਅਗੰਮ ਅਥਾਈਆ। ਧਰਨੀ ਕਹੇ ਵਿਸ਼ਨ ਬ੍ਰਹਮਾ ਸ਼ਿਵ ਤਿੰਨੇ ਮਾਰੋ ਧਿਆਨ, ਬਿਨ ਨੈਣਾ ਨੈਣ ਉਠਾਈਆ। ਕਿਸ ਬਿਧ ਕੂੜੀ ਕਿਰਿਆ ਹੋਇਆ ਪ੍ਰਧਾਨ, ਨਾਮ ਸਤ ਭਜੇ ਵਾਹੋ ਦਾਈਆ। ਹੁਣ ਧਰਨੀ ਇਹ ਕਹਿ ਰਹੀ ਆ, ਵਿਸ਼ਨੂੰ, ਬ੍ਰਹਮਾ, ਸ਼ਿਵ ਤਿੰਨੇ ਹੀ ਰਲ ਕੇ ਪਹਿਲਾਂ ਧਿਆਨ ਮਾਰੋ, ਕਿਉਂ ਇਹ ਸੰਸਾਰ ਦੇ ਉੱਤੇ ਇੰਨਾ ਕੂੜ ਕੁਕਰਮ ਜਿਹੜਾ ਉਹ ਪ੍ਰਧਾਨ ਹੋ ਗਿਆ? ਪਰ ਸੱਤ ਤੋਂ ਸਾਰੇ ਭੱਜ ਗਏ। ਤੁਸੀਂ ਸੰਸਾਰੀ, ਭੰਡਾਰੀ, ਸ਼ੰਘਾਰੀ, ਤਿੰਨੇ ਨੌਜਵਾਨ, ਬਲ ਧਾਰੀ ਇੱਕ ਅਖਵਾਈਆ। ਤੁਸੀਂ ਸੰਸਾਰੀ, ਭੰਡਾਰੀ ਤੇ ਸੰਘਾਰੀ। ਇਹ ਕਿਉਂ ਕਿਹਾ ਗਿਆ? ਕਿਉਂਕਿ ਬ੍ਰਹਮਾ ਜੀ ਸੰਸਾਰ ਦੀ ਉਤਪਤੀ ਕਰਦੇ ਨੇ, ਵਿਸ਼ਨੂੰ ਜੀ ਭੰਡਾਰੀ ਨੇ, ਸਭ ਨੂੰ ਰੋਜੀ ਰੋਟੀ, ਖਾਣ ਪੀਣ, ਸਾਰਾ ਕੁਝ ਉਹ ਪਾਲਣ ਪੋਸ਼ਣ ਕਰਦੇ ਨੇ। ਸੰਘਾਰੀ ਜਿਹੜਾ ਸ਼ੰਕਰ ਆ, ਸ਼ਿਵ ਜੀ, ਅੰਤ ਨਾਸ ਉਹ ਕਰਦਾ। ਇਸ ਕਰਕੇ ਇਹ ਤਿੰਨੇ ਹੀ ਜਿਹੜੇ ਸੰਸਾਰੀ, ਭੰਡਾਰੀ, ਸੰਘਾਰੀ, ਤਿੰਨੇ ਨੌਜਵਾਨ। ਐਕਚੁਅਲੀ ਇੱਕ ਪਰਿਭਾਸ਼ਾ ਦੇ ਵਿੱਚ ਜੇ ਗੋਡ ਲਾ ਲਓ ਤੇ ਗੋਡ ਵੀ ਜਿਹੜਾ ਤਿੰਨ ਲਫ਼ਜ਼ਾਂ ਤੋਂ ਬਣਿਆ, GOD। G ਤੋਂ ਜਨਰੇਟ ਕਰਨਾ, O ਤੋਂ ਆਪਰੇਟ ਕਰਨਾ, D ਤੋਂ ਅੰਤ ਡਿਸਟਰੋਏ ਕਰ ਦੇਣਾ। ਇਹ ਡਿਊਟੀ ਕਿਹਦੀ ਆ ਗਈ? ਵਿਸ਼ਨੂੰ, ਬ੍ਰਹਮਾ, ਸ਼ਿਵ ਦੀ। ਇਹਨਾਂ ਦੇ ਉੱਤੇ ਫਿਰ ਕੀ ਚੱਲ ਜਾਂਦਾ? ਸ਼ਬਦ। ਇਹ ਸ਼ਬਦ ਦੀ ਹੁਕਮ ਦੇ ਵਿੱਚ ਨੇ ਤੇ ਸ਼ਬਦ ਦੇ ਉੱਤੇ ਫਿਰ ਅਕਾਲ ਪੁਰਖ। ਅਕਾਲ ਪੁਰਖ ਦੀ ਹੋਂਦ ਜਿਹੜੀ ਉਹ ਬਹੁਤ ਉੱਚੀ ਉੱਤੇ ਜਾ ਕੇ। ਸਾਡੀ ਨਿਗਾਹ ਇੱਥੋਂ ਤੱਕ ਹੀ ਆ ਕਿ ਪਰਮਾਤਮਾ ਸਾਨੂੰ ਉਹਨੇ ਬੱਚਾ ਦਿੱਤਾ, ਬੜੇ ਖੁਸ਼ ਹੋ ਗਏ। ਉਹ ਸਿਰਜਣਾ ਕਿਹਦੀ ਆ ਗਈ? ਬ੍ਰਹਮਾ ਜੀ ਦੀ। ਰੋਜੀ ਰੋਟੀ ਦਿੱਤੀ ਸਾਨੂੰ ਉਹਨੇ, ਬਹੁਤ ਕੁਛ ਦੇ ਦਿੱਤਾ। ਕਿਹਦੀ ਸਿਰਜਣਾ ਚ ਆ ਗਈ? ਵਿਸ਼ਨੂੰ ਜੀ ਦੇ। ਅੰਤ ਜੇ ਕਿਸੇ ਦਾ ਕੋਈ ਡਿਸਟਰੋਏ ਹੋ ਜਾਂਦਾ, ਕਿਸੇ ਦੀ ਮੌਤ ਆ ਜਾਂਦੀ, ਕਹਿੰਦੇ ਰੱਬ ਨੇ ਲੈ ਗਿਆ। ਇਹ ਡਿਊਟੀਆਂ ਫੇਰ ਥੱਲੇ ਆ ਕੇ ਜਿਹੜੀਆਂ ਵਿਸ਼ਨੂੰ, ਬ੍ਰਹਮਾ, ਸ਼ਿਵ ਦੀਆਂ ਲੱਗੀਆਂ ਹੋਈਆਂ। ਇਸੇ ਕਰਕੇ ਇੱਥੇ ਕਿਹਾ ਗਿਆ, ਤੁਸੀਂ ਸੰਸਾਰੀ, ਭੰਡਾਰੀ, ਸੰਘਾਰੀ, ਤਿੰਨੇ ਨੌਜਵਾਨ, ਬਲਧਾਰੀ ਇੱਕ ਅਖਵਾਈਆ, ਪ੍ਰਭ ਦਾ ਹੁਕਮ ਕਰੋ ਪ੍ਰਵਾਨ। ਪ੍ਰਭ ਫੇਰ ਉੱਪਰ ਆ ਗਿਆ ਉਹਨਾਂ ਦੇ, ਹੁਕਮ ਉਹਦਾ ਚੱਲਦਾ। ਪ੍ਰਭ ਦਾ ਹੁਕਮ ਕਰੋ ਪ੍ਰਵਾਨ, ਪ੍ਰਵਾਨਗੀ ਪ੍ਰਭ ਦੇਵੇ ਚਾਈਂ ਚਾਈਆ। ਪ੍ਰਵਾਨਗੀ ਫੇਰ ਕਿਹਨੇ ਦੇਣੀ ਆ? ਪਰਮਾਤਮਾ ਨੇ ਤੁਹਾਨੂੰ ਦੇਣੀ ਆ। ਜੋ ਹੁਕਮ ਦੇਗਾ, ਤੁਸੀਂ ਉਹੀ ਸੰਸਾਰ ਦੇ ਵਿੱਚ ਵਿਚਰ ਦੇਣਾ। ਲੇਖਾ ਤੱਕੋ ਜਿਮੀ ਅਸਮਾਨ, ਧਰਨੀ ਧਰਤ ਧਵਲ ਧੌਲ ਖੋਜ ਖਜਾਈਆ। ਤੁਸੀਂ ਪੁਰੀਆਂ ਵਿੱਚ ਬੈਠੇ ਕਿਉਂ ਹੈਰਾਨ, ਹੈਰਾਨੀ ਤੁਹਾਡੇ ਅੰਦਰ ਆਈ ਆ। ਤੁਸੀਂ ਸਾਰੀ ਸਿਰਜਣਾ ਕਰਕੇ ਫਿਰ ਵੀ ਹੈਰਾਨ ਹੋਏ ਬੈਠੇ ਹੋ ਵੀ ਅਸੀਂ ਇਦਾਂ ਦੀ ਸਿਰਜਣਾ ਨਹੀਂ ਕੀਤੀ ਜਿੱਦਾਂ ਦਾ ਸੰਸਾਰ ਕਰ ਰਿਹਾ, ਵਿਚਰ ਰਿਹਾ। ਮੈਨੂੰ ਇਉਂ ਜਾਪਦਾ ਕਲਯੁਗ ਵਕਤ ਪਹੁੰਚਿਆ ਆਣ, ਅਵਤਾਰ ਪੈਗੰਬਰ ਗੁਰੂ ਦੇਣ ਗਵਾਹੀਆ। ਜਿਸ ਦਾ ਸਦੀ 14ਵੀਂ 20ਵੀਂ ਪੁਰਖ ਅਕਾਲ ਭਗਤਾਉਣਾ ਭਗਤਾਣ। ਨਾ ਕੋਈ ਮੇਟੇ ਮੇਟ ਮਟਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਹਰ ਕਰਤਾ ਧੁਰ ਦਰਗਾਹੀਆ।
ਹਰ ਕਰਤਾ ਕੌਣ ਹੈ? ਫਿਰ ਉਹ ਧੁਰ ਦਰਗਾਹੀ ਹੈ, ਉਹ ਪਰਮਾਤਮਾ ਵਾ। ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ। ਸੋ ਵੀਰ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।